ਸਤਿ ਸ੍ਰੀ ਅਕਾਲ ਜੀ। ਹਰਜਿੰਦਰ ਵਾਲੀਆ YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਦੇਖੋ, ਗੱਲ ਬੜੀ ਸਪਸ਼ਟ ਹੈ ਕਿ ਬਜਟ ਸੈਸ਼ਨ ਕਿਸੇ ਦਾ ਵੀ ਹੋਵੇ, ਸੂਬੇ ਦਾ, ਦੇਸ਼ ਦਾ, ਇਹਦੀ ਇੱਕ ਇੰਪੋਰਟੈਂਸ ਹੁੰਦੀ ਹੈ। ਹਾਲਾਂਕਿ ਸਾਨੂੰ ਪਤਾ ਹੁੰਦਾ ਹੈ ਕਿ ਜਿਹੜਾ ਰਾਜਪਾਲ ਦਾ ਭਾਸ਼ਣ ਹੈ, ਉਹ ਰਾਜਪਾਲ ਦਾ ਨਹੀਂ ਹੁੰਦਾ। ਰਾਜਪਾਲ ਤਾਂ ਇੱਕ ਮਾਧਿਅਮ ਹੁੰਦਾ, ਉਹਦੇ ਰਾਹੀਂ ਪੜ੍ਹਿਆ ਜਾਂਦਾ ਹੈ, ਉਹਨੂੰ ਪੜ੍ਹਨਾ ਪੈਂਦਾ ਹੈ। ਲਿਖਦਾ ਕੌਣ ਹੈ? ਲਿਖਦੇ ਤਾਂ ਅਸਲ ਦੇ ਵਿੱਚ ਅਫਸਰ ਨੇ, ਲੇਕਿਨ ਸਲਾਹ ਕਿਹਦੀ ਹੁੰਦੀ ਹੈ? ਵਿੱਤ ਮੰਤਰੀ ਦੀ, ਮੁੱਖ ਮੰਤਰੀ ਦੀ, ਕੈਬਨਿਟ ਦੀ। ਤੋ ਸਾਰੀਆਂ ਜਿਹੜੀਆਂ ਸਰਕਾਰ ਦੀਆਂ ਉਪਲਬਧੀਆਂ, ਜੋ ਸਰਕਾਰ ਕਹਿਣਾ ਚਾਹੁੰਦੀ ਹੈ ਆਪਦੇ ਹੱਕ ਦੇ ਵਿੱਚ ਵੀ ਅਸੀਂ ਬਹੁਤ ਕੁਝ ਕੀਤਾ, ਜੋ ਦਾਅਵੇ ਕਰਦੀ ਹੈ, ਜੋ ਵਾਅਦੇ ਕਰਦੀ ਹੈ ਆਉਣ ਵਾਲੇ ਟਾਈਮ ਦੇ, ਉਹ ਸਾਰੇ ਉਹਦੇ ਵਿੱਚ ਸ਼ਾਮਲ ਹੁੰਦੇ ਨੇ। ਇਹ ਗੱਲ ਜਿਹੜੀ ਹੈ ਹੁੰਦੀ ਹੈ। ਕੱਲ੍ਹ ਕੀ ਹੋਇਆ, ਇਹ ਆਪਣੀ ਦੇਖਣ ਵਾਲੀ ਗੱਲ ਹੈ, ਉਹ ਤੇ ਅੱਜ ਆਪਾਂ ਗੱਲ ਕਰਦੇ ਹਾਂ। ਤੇ ਉਸ ਤੋਂ ਪਹਿਲਾਂ ਯਾਦ ਕਰਾਵਾਂ ਕਿ ਚੈਨਲ ਨੂੰ ਸਬਸਕ੍ਰਾਈਬ ਜੇ ਨਹੀਂ ਕੀਤਾ ਤਾਂ ਕਰ ਲਵੋ। ਹੁਣ ਮੈਂ ਗੱਲ ਕਰ ਰਿਹਾ ਸੀ ਜਿਹੜੀ ਇਹਦੀ ਪੰਜਾਬ ਦੇ ਬਜਟ ਸੈਸ਼ਨ ਦੀ। ਹੁਣ ਕੱਲ੍ਹ ਸ਼ੁਰੂ ਹੋਇਆ 11 ਵੱਜ ਕੇ, ਪੂਰੇ 11 ਵਜੇ ਤਾਂ ਜਨ ਗਣ ਮਨ ਰਾਸ਼ਟਰਗਾਨ ਸ਼ੁਰੂ ਹੋ ਗਿਆ ਤੇ ਕਾਰਵਾਈ ਸ਼ੁਰੂ ਹੋ ਗਈ। 11 ਵੱਜ ਕੇ 2 ਮਿੰਟ ਤੇ ਗਵਰਨਰ ਸਾਹਿਬ ਪੰਜਾਬ ਦੇ ਬਨਵਾਰੀ ਲਾਲ ਪੁਰੋਹਿਤ ਸਾਹਿਬ ਆਏ ਡੈਸ ਤੇ, ਤੇ ਭਾਸ਼ਣ ਪੜ੍ਹਨਾ ਸ਼ੁਰੂ ਕੀਤਾ। ਤੇ ਰਾਜਾ ਵੜਿੰਗ ਕਾਂਗਰਸ ਦੇ ਪ੍ਰਧਾਨ ਕਹਿੰਦੇ, ਨਹੀਂ ਜੀ, ਜੇ ਪੜ੍ਹਨਾ ਹੈ, ਪਹਿਲਾਂ ਸ਼ੁਭਕਰਨ ਨੂੰ, ਜਿਹੜਾ ਖੇਤੀ ਸ਼ਹੀਦ ਹੈ, ਕਿਸਾਨੀ ਅੰਦੋਲਨ ਦਾ ਸ਼ਹੀਦ ਹੈ, ਉਹਨੂੰ ਸ਼ਰਧਾਂਜਲੀ ਦਿਓ। ਤੇ ਉਹਨਾਂ ਨੂੰ ਟੋਕਤਾ। ਫਿਰ ਜਦੋਂ ਬੋਲਣ ਲੱਗੇ 11:03 ਤੇ ਫਿਰ ਟੋਕਤਾ। 11:04 ਤੇ ਜਿਹੜੇ ਨੇ ਪ੍ਰਤਾਪ ਸਿੰਘ ਬਾਜਵਾ ਉੱਠ ਖੜ੍ਹੇ। ਉਹਨਾਂ ਨੇ ਜਿਹੜਾ ਜਿਸ ਤਰੀਕੇ ਨਾਲ ਟੋਕਿਆ, ਉਹ ਕਹਿੰਦੇ ਵੀ ਇਹ ਕੀ, ਜਦੋਂ ਤੁਹਾਨੂੰ ਕਹਿ ਰਹੇ, ਇਹ ਸਰਕਾਰ ਤਾਂ ਜਿਹੜੀ ਹੈ ਕਿਸਾਨਾਂ ਦੇ ਮਾਮਲੇ 'ਚ ਦੋਗਲੀ ਨੀਤੀ ਰੱਖਦੀ ਹੈ, ਤੁਸੀਂ ਪਹਿਲਾਂ ਸ਼ਰਧਾਂਜਲੀ ਦਿਓ। ਗਵਰਨਰ ਸਾਹਿਬ ਕਹਿੰਦੇ, ਕੋਈ ਗੱਲ ਨਹੀਂ, ਬੈਠੋ, ਮੈਨੂੰ ਜੋ ਕਿਹਾ ਹੈ, ਮੈਂ ਤਾਂ ਉਹੀ ਪੜ੍ਹਨਾ ਹੈ, ਮੈਂ ਤਾਂ ਆਪਣੇ ਏਜੰਡੇ ਦੇ ਮੁਤਾਬਕ ਚੱਲਣਾ ਹੈ। ਇਹ ਗਵਰਨਰ ਸਾਹਿਬ ਨੇ ਕਿਹਾ, ਨਹੀਂ ਮੰਨੇ। ਫਿਰ ਵਿਰੋਧ ਵੀ ਤੇਜ਼ ਹੋਇਆ ਤੇ ਫਿਰ ਕੁਲਤਾਰ ਸਿੰਘ ਸੰਧਵਾਂ ਗਏ, ਕੰਨ 'ਚ ਕੁਝ ਕਿਹਾ, ਕੀ ਕਿਹਾ ਉਹ ਸਪਸ਼ਟ ਹੁੰਦਾ ਹੈ। ਉਹਨਾਂ ਨੇ ਪਹਿਲੀ ਲਾਈਨ ਪੜ੍ਹੀ ਗਵਰਨਰ ਨੇ ਤੇ ਲਾਸਟ ਲਾਈਨ ਪੜ੍ਹੀ ਤੇ ਕਹਿੰਦੇ ਜੀ ਮੇਰਾ ਐਡਰੈਸ ਪੜ੍ਹਿਆ ਸਮਝੋ, ਤੇ ਰੱਖਤਾ। ਤੇ 44 ਸਕਿੰਟ ਦੇ ਵਿੱਚ ਸਾਰੀ ਗੱਲ ਖਤਮ ਹੋ ਗਈ। 11:12 ਤੇ ਦੁਬਾਰਾ ਜਿਹੜਾ ਰਾਸ਼ਟਰੀ ਗੀਤ ਸ਼ੁਰੂ ਹੋਇਆ, 11:13 ਤੇ ਜਿਹੜੀ ਹੈ ਕਾਰਵਾਈ 2 ਵਜੇ ਤੱਕ ਜਿਹੜੀ ਉਹ ਮੁਲਤਵੀ ਕਰ ਦਿੱਤੀ ਗਈ। ਇਹ ਸਾਡੇ ਪਹਿਲੇ ਸੈਸ਼ਨ ਦੀ ਹੈ ਜਿਹਦੇ 'ਚ ਲੋਕਾਂ ਦਾ ਲੱਖਾਂ ਰੁਪਏ ਖਰਾਬ ਹੋਇਆ। ਖਰਾਬ ਮੈਂ ਤਾਂ ਕਹਿਣਾ ਕਿ ਗਵਰਨਰ ਸਾਹਿਬ ਨੇ ਜਾਂ ਸੰਧਵਾਂ ਸਾਹਿਬ ਨੇ ਤਾਂ ਕਹਿਤਾ ਕਿ ਜੀ ਸੌਫਟ ਕਾਪੀ ਉੱਥੇ ਪਈ ਹੈ, ਲੇਕਿਨ ਲੋਕਾਂ ਨੂੰ ਕਿਵੇਂ ਪਤਾ ਲੱਗੇ ਕਿ ਵੀ ਸਰਕਾਰ ਕੀ ਕਹਿੰਦੀ ਹੈ, ਸਰਕਾਰ ਦੇ ਦਾਅਵੇ ਕੀ ਨੇ, ਸਰਕਾਰ ਕਹਿ ਕੀ ਰਹੀ ਹੈ ਜਾਂ ਕਰਨਾ ਕੀ ਹੈ ਉਹਨੇ ਅੱਗੇ ਜਾ ਕੇ। ਮਤਲਬ ਹੁਣ ਸਰਕਾਰ ਜਿਵੇਂ ਕਹਿੰਦੀ ਹੈ, ਦਾਅਵਾ ਇਹ ਉਹਦੇ 'ਚ ਹੈ ਕਿ ਜੀ ਜਿਹੜੇ ਹਾਸ਼ੀਏ ਤੇ ਧੱਕੇ ਹੋਏ ਤਬਕੇ ਨੇ ਉਹਦਾ ਫਰਕ ਮਿਟਾ ਦੇਣਾ ਹੈ ਪੰਜਾਬ ਸਰਕਾਰ ਨੇ, ਅਸੀਂ ਇਹਦੇ ਲਈ ਕਮਿਟਡ ਹਾਂ। ਸਰਕਾਰ ਤਾਂ ਇਹ ਕਹਿੰਦੀ ਹੈ ਕਿ ਅਸੀਂ ਇੱਥੇ ਗੈਂਗਸਟਰ ਜਿਹੜੇ ਖਤਮ ਕਰ ਰਹੇ ਹਾਂ, ਲਾਅ ਐਂਡ ਆਰਡਰ the position ਸਾਡੀ ਅਸੀਂ ਠੀਕ ਕਰਤੀ। ਤੇ ਉਧਰੋਂ ਉਹ ਇਹ ਕਹਿ ਰਹੇ ਸੀ ਲਾਅ ਐਂਡ ਆਰਡਰ the position ਠੀਕ ਹੈ, ਉਧਰੋਂ ਉਹਨਾਂ ਦੇ ਬੰਦਾ ਗੁਰਪ੍ਰੀਤ ਗੋਪੀ ਚੋਲਾ, ਉਹਨੂੰ ਤਰਨ ਤਾਰਨ ਚ ਗੋਲੀ ਮਾਰੀ ਜਾ ਰਹੀ ਸੀ। ਤੋ ਇਹ ਲੋਕਾਂ ਨੂੰ ਤਾਂ ਪਤਾ ਲੱਗਦਾ, ਲੋਕ ਦੇਖਦੇ ਵੀ ਕੀ ਹੋ ਰਿਹਾ, ਗੱਲਬਾਤ ਨਹੀਂ, ਐਡਰੈਸ ਨਹੀਂ ਹੋਣ ਦਿੱਤਾ। ਖੈਰ, ਉਸ ਤੋਂ ਬਾਅਦ ਜੋ ਸ਼ਰਧਾਂਜਲੀਆਂ ਭੇਟ ਕੀਤੀਆਂ, 2 ਵਜੇ ਜੋ ਦੁਬਾਰਾ ਇਕੱਠੇ ਹੋਏ ਤੇ ਦੁਬਾਰਾ ਫਿਰ ਇਕੱਠੇ ਜੋ ਸ਼ਰਧਾਂਜਲੀਆਂ ਇਸ ਵਾਰ ਕੋਈ ਜ਼ਿਆਦਾ ਨਹੀਂ ਸੀ। ਆ ਬਲਦੇਵ ਰਾਜ ਚਾਵਲਾ ਜਿਹੜੇ ਡਿਪਟੀ ਸਪੀਕਰ ਸੀ, ਰਣਜੀਤ ਸਿੰਘ ਤਲਵੰਡੀ ਐਕਸ ਐਮਐਲਏ ਸੀ, ਪ੍ਰਕਾਸ਼ ਸਿੰਘ ਐਕਸ ਐਮਐਲਏ ਔਰ ਫਿਰ ਇੱਕ ਸੋਹਣ ਸਿੰਘ ਐਕਸ ਐਮਐਲਏ ਸੀ ਤੇ ਤਿੰਨ ਚਾਰ ਸ਼ਹੀਦ, ਜਿਵੇਂ ਅਗਨੀਵੀਰ ਦੋ ਸ਼ਹੀਦ ਅਜੇ ਕੁਮਾਰ ਤੇ ਹਰਸਿਮਰਨ, ਫਿਰ ਇੱਕ ਗੁਰਪ੍ਰੀਤ ਸਿੰਘ, ਇੱਕ ਉਹ ਜਿਹੜਾ ਹੋਮਗਾਰਡ ਵਾਲਾ ਸ਼ਹੀਦ ਹੋਇਆ ਸੀ ਸੁਲਤਾਨਪੁਰ ਲੋਧੀ, ਜਸਪਾਲ ਸਿੰਘ, ਤੇ ਅਖੀਰ ਦੇ ਵਿੱਚ ਨਾਂ ਸੀ ਇਹਦਾ ਸ਼ੁਭਕਰਨ ਸਿੰਘ ਦਾ, ਜਿਹੜੇ ਕਿਸਾਨੀ ਸ਼ਹੀਦ ਦਾ, ਬੱਲੋ ਵਾਲੇ ਪਿੰਡ ਦਾ ਜਿਹੜਾ 21 ਸਾਲ ਦਾ ਮੁੰਡਾ ਗਿਆ। ਹੁਣ ਇਸ ਤਰੀਕੇ ਨਾਲ ਪਹਿਲਾ ਦਿਨ ਬਜਟ ਸੈਸ਼ਨ ਦਾ ਉੱਠ ਗਿਆ ਤੇ ਹੁਣ 4 ਮਾਰਚ ਨੂੰ ਸ਼ੁਰੂ ਹੋਣਾ ਹੈ। ਤੁਸੀਂ ਹੁਣ ਦੇਖ ਲਓ ਕਿ ਕੀ ਸਾਡੇ ਇਹਦੇ ਵਿੱਚ ਕਾਂਗਰਸ ਦੀ ਭੂਮਿਕਾ, ਇਹਦੇ ਵਿੱਚ ਤੁਸੀਂ ਸੱਤਾਧਾਰੀ। ਤਾਂ ਮੈਂ ਸਮਝਦਾ ਕਿ ਮੈਂ ਲਗਾਤਾਰ ਇਹ ਗੱਲ ਕਰਦਾ, ਪਰ ਇੱਥੇ ਮੈਨੂੰ ਲੱਗਦਾ ਹੈ ਕਿ ਕਾਂਗਰਸ ਦੀ ਭੂਮਿਕਾ ਥੋੜ੍ਹੀ ਹੋਰ ਹੋ ਸਕਦੀ ਸੀ। ਉਹਨਾਂ ਨੇ ਸ਼ੁਭਕਰਨ ਦੀ ਗੱਲ ਕਰਨੀ ਸੀ। ਜੇ ਸ਼ੁਭਕਰਨ ਨੂੰ ਇਹ ਸ਼ਹੀਦ ਦੇ ਨਾਂ ਤੇ ਨਾ ਲੈਂਦੇ, ਫਿਰ ਤੁਸੀਂ ਪ੍ਰੋਟੈਸਟ ਕਰ ਸਕਦੇ ਸੀ। ਦੂਜੀ ਗੱਲ, ਜੋ ਕੁਝ ਉਹਦੇ ਵਿੱਚ ਕਹਿਣਾ ਸੀ ਐਡਰੈਸ ਦੇ ਵਿੱਚ, ਉਹ ਤੇ ਤਾਂ ਗੱਲ ਕਰਨੀ ਹੀ ਕਰਨੀ ਹੈ। ਉਹ ਤਾਂ ਹੁਣ ਜਿਹੜੇ ਅਗਲੇ ਦਿਨ 15 ਮਾਰਚ ਤੱਕ ਚੱਲਣਾ ਹੈ, ਤੇ ਉਹ ਜਿਹੜਾ ਗਵਰਨਰ ਦੇ ਭਾਸ਼ਣ ਤੇ ਬਹਿਸ ਹੋਣੀ ਹੁੰਦੀ ਹੈ, ਉੱਥੇ ਕਹਿ ਸਕਦੇ ਸੀ। ਲੇਕਿਨ ਹੁੰਦਾ ਕੀ ਹੈ, ਪਾਰਟੀਆਂ ਵੀ ਚਾਹੁੰਦੀਆਂ ਨੇ ਕਿ ਸਾਡੀ ਹਾਜ਼ਰੀ ਲੱਗੇ ਮੀਡੀਆ 'ਚ, ਅਸੀਂ ਹਾਜ਼ਰੀ ਵੀ ਲਵਾਈਏ, ਮੀਡੀਆ 'ਚ ਵੀ ਛਾਈਏ, ਅਸੀਂ ਇਹ ਵੀ ਕਹਿ ਸਕੀਏ ਦੇਖੋ ਅਸੀਂ ਤੁਹਾਡੇ ਮੁੱਦੇ ਉਠਾਉਣੇ। ਮੁੱਦਾ ਠੀਕ ਹੈ, ਮੁੱਦੇ 'ਚ ਕੋਈ, ਜੇ ਪ੍ਰਤਾਪ ਸਿੰਘ ਬਾਜਵੇ ਦੀ ਇਹ ਗੱਲ ਨੂੰ ਆਪਾਂ ਮੰਨੀਏ, ਜਦੋਂ ਉਹ ਕਹਿ ਰਹੇ ਨੇ ਕਿ ਜੀ ਇਹਨਾਂ ਨੇ ਜਿਹੜਾ ਰਾਤ ਨੂੰ ਪੋਸਟਮਾਰਟਮ ਕੀਤਾ, ਮਜਬੂਰੀ ਵਿੱਚ ਕੀਤਾ, ਔਰ ਇਹਨਾਂ ਨੇ ਅਣਪਛਾਤਿਆਂ ਤੇ ਕਿਉਂ ਕੀਤਾ? ਇਹ ਗ੍ਰਹਿ ਮੰਤਰੀ ਤੇ ਕਰਨ, ਚਲੋ ਇਹ ਤਾਂ ਇੱਕ ਵਾਰ ਗ੍ਰਹਿ ਮੰਤਰੀ ਤੇ ਤਾਂ ਖੈਰ ਨਹੀਂ, ਪਰ ਇਹ ਗੱਲ ਜ਼ਰੂਰ ਹੈ ਕਿ ਬਾਈ ਨੇਮ ਇਹ ਹਰਿਆਣਾ ਪੁਲਿਸ ਤੇ ਵੀ ਕਿਹੜਾ ਬੰਦਾ ਉਹ ਤੇ ਹੋਣਾ ਚਾਹੀਦਾ, ਚਾਹੇ ਡੀਜੀਪੀ ਕੁਛ ਕਿਸੇ ਤੇ ਵੀ, ਗ੍ਰਹਿ ਮੰਤਰੀ ਵੀ ਇਵਨ। ਲੇਕਿਨ ਸਰਕਾਰਾਂ ਇਹ ਤਾਂ ਕਰਦੀਆਂ ਨਹੀਂ ਹੁੰਦੀਆਂ। ਲੇਕਿਨ ਜਿਹੜੀ ਗੱਲ ਉਹਨਾਂ ਦਾ ਇਹ ਕਹਿਣਾ ਸੀ ਕਿ ਹਾਈ ਕੋਰਟ ਤੋਂ ਡਰਦਿਆਂ ਨੇ, ਕਿਉਂਕਿ ਅਗਲੇ ਦਿਨ ਹਾਈ ਕੋਰਟ ਨੇ ਤਾਂ ਖਿੱਚ ਤੇ ਵੀ ਇੰਨੀ ਦੇਰੀ ਕਿਉਂ ਕੀਤੀ, ਹਾਈ ਕੋਰਟ 'ਚ ਇਹ ਕਿਹਾ ਨਾ, ਸੁਣਵਾਈ ਹੋਣੀ ਸੀ, ਇਹ ਸਾਰਾ ਕੁਝ ਤਾਂ ਹੋਇਆ। ਇਹ ਗੱਲ ਉਹਨਾਂ ਦੀ ਠੀਕ ਹੈ, ਬਾਜਵਾ ਸਾਹਿਬ ਦੀ ਇੱਥੇ ਗੱਲ ਠੀਕ ਹੈ ਵੀ ਤਾਂ ਉਹਨਾਂ ਨੇ ਕੀਤੀ FIR ਤੇ ਵੀ ਹਾਈ ਕੋਰਟ 'ਚ ਦੱਸਾਂਗੇ। ਹਾਈ ਕੋਰਟ ਨੇ ਫਿਰ ਵੀ ਖਿੱਚਿਆ ਵੀ ਪਹਿਲਾਂ ਕਿਉਂ ਨਹੀਂ ਕੀਤਾ, ਕਿੱਥੋਂ ਗੋਲੀ ਲੱਗੀ ਹੈ ਪਤਾ ਕਰੋ, ਜਾਂਚ ਦੀ ਗੱਲ ਕੀਤੀ ਹੈ। ਤੋ ਇਹ ਸਾਰੀਆਂ ਗੱਲਾਂ ਠੀਕ ਹੋ ਸਕਦੀਆਂ ਨੇ, ਲੇਕਿਨ ਜਿਹੜੀ ਪਹਿਲੇ ਦਿਨ ਦੀ ਕਾਰਵਾਈ, ਲੋਕਾਂ ਦਾ ਪੈਸਾ ਹੈ, ਸਾਰਾ ਕੁਛ ਹੈ, ਸਹੀ ਤਰੀਕੇ ਨਾਲ ਚੱਲਦੀ, ਲੋਕ ਲਾਈਵ ਦੇਖਦੇ ਨੇ, ਦੇਖਣਾ ਚਾਹੀਦਾ ਸੀ, ਨਹੀਂ ਦੇਖ ਸਕੇ। ਖੈਰ, ਪਰ ਮੈਂ ਇਹਨੂੰ ਇੱਕ ਹੋਰ ਗੱਲ ਵੀ ਲਗਾਤਾਰ ਕਹਿ ਰਿਹਾ ਅੱਜ ਕੱਲ੍ਹ ਕਿ ਦੇਖੋ, ਬਾਬਾ ਨਾਨਕ ਨੇ ਸਾਨੂੰ ਇੱਕ ਜਗ੍ਹਾ ਇੱਕ ਲੰਗਰ ਦੀ ਪ੍ਰਥਾ ਦਿੱਤੀ ਸੀ ਕਿ ਆਪ ਉਹਨਾਂ ਨੇ ਕਰਤਾਰਪੁਰ ਸਾਹਿਬ ਲੰਗਰ ਚਲਾਇਆ, ਆਪ ਦੀ ਕਿਰਤ ਕਰਕੇ ਵੰਡ ਛਕਣ ਵਾਲੀ ਗੱਲ ਜਿਹੜੀ ਸੀ। ਇੱਕ ਗੱਲ ਉਹਨਾਂ ਨੇ ਹੋਰ ਕਹੀ ਸੀ, ਜਬ ਲਗ ਦੁਨੀਆ ਰਹੀਐ ਨਾਨਕ ਕਿਸ ਸੁਣੀਏ ਕਿਸ ਕਹੀਏ। ਹੁਣ ਸੰਵਾਦ ਦਾ ਵੀ ਤਾਂ ਉਹਨਾਂ ਦੇ ਸਾਨੂੰ ਦੱਸੀ ਹੋਈ ਹੈ ਪਰੰਪਰਾ। ਆਪ ਬਾਬਾ ਨਾਨਕ ਕਿੰਨੇ ਆਪਦੇ ਕੱਟੜ ਵਿਰੋਧੀਆਂ ਦੇ ਵਿੱਚ, ਜਿਨ੍ਹਾਂ ਨਾਲ ਕਿਸੇ ਕਿਸਮ ਦੀ ਵਿਚਾਰਧਾਰਾ ਨਹੀਂ ਮਿਲਦੀ ਸੀ, ਉਹਨਾਂ ਦੇ ਕੋਲ ਜਾ ਕੇ ਬਹਿਸ ਕਰਦੇ ਸੀ। ਤੋ ਇਹ ਜਿਹੜੀ ਬਹਿਸ ਸੀ ਉਹਨਾਂ ਦੀ, ਉਹ ਤੋਂ ਕੁਝ ਸਿੱਖ ਲਓ, ਕਿਉਂਕਿ ਸਾਨੂੰ ਦੱਸਣਾ ਚਾਹੁੰਦੇ ਸੀ ਕਿ ਸੰਵਾਦ ਹੀ ਇੱਕ ਰਸਤਾ ਹੈ, ਡਾਇਲਾਗ ਹੀ ਇੱਕ ਰਸਤਾ ਹੈ। ਡਾਇਲਾਗ ਵੱਲ ਵਧੀਏ, ਅਸੀਂ ਡਾਇਲਾਗ ਵੱਲ ਵਧਦੇ ਨਹੀਂ। ਅਸੀਂ ਮਤਲਬ ਸਾਡਾ ਤਰੀਕਾ ਪ੍ਰੋਟੈਸਟ ਦਾ। ਤਾਂ ਮੈਂ ਸਮਝਦਾ ਕਿ ਇਹ ਉਹ ਲੋਕ ਜਿਹੜੇ ਨਾਨਕ ਲੇਵਾ ਨੇ, ਜੋ ਵਿਸ਼ਵਾਸ ਕਰਦੇ ਨੇ ਬਾਬਾ ਨਾਨਕ 'ਚ, ਇਹਨੂੰ ਵੀ ਲੰਗਰ ਦੀ ਤਰ੍ਹਾਂ ਪ੍ਰਚਾਰਨਾ ਚਾਹੀਦਾ ਹੈ ਕਿ ਸੰਵਾਦ ਦੀ ਜਿਹੜੀ ਗੱਲ ਹੈ, ਡਾਇਲਾਗ ਦੀ ਜਿਹੜੀ ਗੱਲ ਹੈ, ਉਹ ਵੀ ਸਾਨੂੰ ਗੁਰੂਆਂ ਨੇ ਦੱਸੀ ਹੈ ਸਾਨੂੰ। ਅਸੀਂ ਤਾਂ ਇੱਥੋਂ ਹੋਰ ਤਾਂ ਦੇਖੋ ਤੁਸੀਂ ਕਿ ਐਡਾ ਵੱਡਾ ਦੁਨੀਆ 'ਚ ਕੋਈ ਕਿਸੇ ਦਾ ਘਰ ਦਾ ਨੁਕਸਾਨ ਹੋ ਸਕਦਾ? ਛੱਡੋ ਤੁਸੀਂ ਆਰਥਿਕ ਨੁਕਸਾਨ, ਜੋ ਕੁਛ ਅਨੰਦਪੁਰ ਸਾਹਿਬ ਦੇ ਵਿੱਚ ਜਿਸ ਤਰ੍ਹਾਂ ਦਾ ਸ਼ਾਹੀ ਜ਼ਿੰਦਗੀ ਸੀ, ਉਹਨੂੰ ਛੱਡ ਦਿਓ, ਲੇਕਿਨ ਚਾਰ ਸਾਹਿਬਜ਼ਾਦੇ, ਮਾਤਾ ਪਿਤਾ, ਜਿਹੜੇ ਨੇ ਕੀਤਾ ਉਹਦੇ ਖਿਲਾਫ ਜ਼ਫਰਨਾਮਾ ਵੀ ਲਿਖਿਆ ਤੇ ਜਦੋਂ ਗੱਲਬਾਤ ਦਾ ਸੱਦਾ, ਗੱਲਬਾਤ ਕਰਨ ਲਈ ਵੀ ਤੁਰ ਪਏ। ਤੇ ਇਹਦਾ ਮਤਲਬ ਕੀ ਹੈ? ਸਾਨੂੰ ਤਾਂ ਸਿਖਾਇਆ ਗਿਆ ਹੈ ਕਿ ਡਾਇਲਾਗ ਹੀ ਹੱਲ ਹੈ। ਤੋ ਇਸ ਪਾਸੇ ਨੂੰ ਅਸੀਂ ਨਹੀਂ ਪੈ ਰਹੇ, ਇੱਧਰ ਧਿਆਨ ਦੇਣ ਦੀ ਲੋੜ ਹੈ। ਸੋ ਹੁਣ ਇੰਨਾ ਹੀ, ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ।